ਤਰਨਤਾਰਨ ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਂਟੀ ਡਰੋਨ ਪ੍ਰਣਾਲੀ ਲਾਂਚ ਕੀਤੀ। ਉਹਨਾਂ ਕਿਹਾ ਕਿ ਇਸ ਪ੍ਰਣਾਲੀ ਨਾਲ ਪੰਜਾਬ ਪੁਲਿਸ ਨੂੰ ਹੋਰ ਮਜ਼ਬੂਤ ਬਣਾ ਰਹੇ ਹਨ। ਪੰਜਾਬ ਦੇ ਡੀਜੀਪੀ ਸਮੇਤ ਵੱਖ-ਵੱਖ ਪੁਲਿਸ ਅਧਿਕਾਰੀ ਮੌਜੂਦ ਸਨ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ। ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ, ਬਿਲਕੁਲ ਲੇਟੈਸਟ, ਉਹ ਲਾਂਚ ਕਰ ਰਹੀ ਹੈ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ, ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।